ਸ਼ਹੀਦੀ ਉਪਰੰਤ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਜੋ ਹੈ 11 ਨਵੰਬਰ 1675 ਨੂੰ ਚਾਂਦਨੀ ਚੌਂਕ ਵਿਖੇ ਹੁੰਦੀ ਹੈ। ਤੇ ਭਾਈ ਜੈਤਾ ਜੀ ਉਸ ਵੇਲੇ 322 ਕਿਲੋਮੀਟਰ ਦਾ ਸਫ਼ਰ ਤੈਅ ਕਰਦਿਆਂ ਹੋਇਆਂ ਇਸ ਸਥਾਨ ਤੋਂ ਚਾਂਦਨੀ ਚੌਂਕ 322 ਜਿਹੜਾ ਮੀਲ ਹੈ, 322 ਮੀਲ ਦਾ ਸਫ਼ਰ ਤੈਅ ਕਰਦਿਆਂ ਹੋਇਆਂ ਅੱਜ ਦੇ ਦਿਨ ਸਵੇਰ ਵੇਲੇ ਇਸ ਸਥਾਨ ਤੇ, ਮੁਕੱਦਸ ਸਥਾਨ ਤੇ ਪਹੁੰਚੇ ਸੀ। ਤੇ ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਦਾ ਉਸ ਵੇਲੇ ਨਾਮ ਬਾਲ ਗੋਬਿੰਦ ਰਾਏ ਸੀਗਾ, ਉਹਨਾਂ ਦੇ ਨਾਲ ਪਰਿਵਾਰ ਤੇ ਸਾਧ ਸੰਗਤ ਜਿੰਨੀ ਇਕੱਤਰ ਹੋਈ ਸੀਗੀ, ਕਿਉਂਕਿ ਇਹ ਪਤਾ ਲੱਗ ਚੁੱਕਾ ਸੀਗਾ ਸਾਰਿਆਂ ਨੂੰ ਕਿ 11 ਨਵੰਬਰ 1675 ਨੂੰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜੋ ਸ਼ਹੀਦੀ ਹੈ, ਉਹ ਚਾਂਦਨੀ ਚੌਂਕ ਦਿੱਲੀ ਵਿਖੇ ਮੁਗਲ ਸਰਕਾਰ, ਜੋ ਉਸ ਵੇਲੇ ਸਰਕਾਰ ਸੀਗੀ, ਉਹਦੇ ਹੁਕਮਾਂ ਤਹਿਤ ਹੋ ਚੁੱਕੀ ਹੈ। ਸੋ ਉਹਨਾਂ ਦੇ ਜੋ ਸਿਰ ਤੇ ਧੜ ਦਾ ਜੋ ਸਰਕਾਰ ਨੇ ਉਸ ਵੇਲੇ ਐਲਾਨ ਕੀਤਾ ਸੀਗਾ ਕਿ ਇਹਨਾਂ ਦੇ ਜੇ ਗੁਰੂ ਤੇਗ ਬਹਾਦਰ ਦਾ ਕੋਈ ਸਿੱਖ ਜੇ ਕੋਈ ਬਚਦਾ, ਜੇ ਕੋਈ ਰਹਿੰਦਾ ਤੇ ਉਹਨਾਂ ਦਾ ਵੀ ਇਹੋ ਹਾਲ ਹੋਊਗਾ, ਪਰ ਇਸ ਦੀ ਬੇਇੱਜ਼ਤੀ ਕੀਤੀ ਜਾਣੀ। ਸੋ ਜਿਹੜਾ ਪਲਾਨ ਸੀਗਾ ਉਹਦੇ ਮੁਤਾਬਕ ਦਿੱਲੀ ਦੇ ਦਰਵਾਜ਼ਿਆਂ ਤੇ ਵੱਖ-ਵੱਖ ਗੁਰੂ ਸਾਹਿਬ ਦੇ ਧੜ ਦੇ ਕਰਕੇ, ਟੁਕੜੇ ਕਰਕੇ ਉਹ ਟੰਗੇ ਜਾਣੇ ਸਨ। ਸੋ ਗੁਰੂ ਦੇ ਸਿੱਖ ਤੇ ਇਹ ਕਦੇ ਵੀ ਬਰਦਾਸ਼ਤ ਨਹੀਂ ਸੀ ਕਰ ਸਕਦੇ। ਸੋ ਬਣੀ ਹੋਈ ਪਲਾਨ ਦੇ ਤਹਿਤ ਬਾਬਾ ਜੀਵਨ ਸਿੰਘ ਜੀ, ਉਹਨਾਂ ਦੇ ਪਿਤਾ ਭਾਈ ਸਦਾਨੰਦ ਜੀ, ਤਾਇਆ ਆਗਿਆ ਰਾਮ ਜੀ ਤੇ ਹੋਰ ਜਿਹੜੇ ਸਿੱਖ ਸੀਗੇ, ਚਾਰ ਪੰਜ ਜਿਹੜੇ ਦੋ ਸਿੱਖ ਸੀਗੇ, ਉਹ ਜਿਹੜੇ ਦਿੱਲੀ ਦੇ ਚਾਂਦਨੀ ਚੌਂਕ ਵਿਖੇ ਜਿਹੜੇ ਉਸ ਸਥਾਨ ਤੇ ਆਏ, ਗਲੀਆਂ ਦੇ ਵਿੱਚ ਆਏ। ਪਲਾਨ ਦੇ ਤਹਿਤ ਉੱਥੋਂ ਗੁਰੂ ਤੇਗ ਬਹਾਦਰ ਸਾਹਿਬ ਦਾ ਸਿਰ ਚੁੱਕਣ ਵਾਸਤੇ ਭਾਈ ਸਦਾਨੰਦ ਜੀ ਦਾ ਜਿਹੜੀ ਹੈ ਕੁਰਬਾਨੀ ਹੁੰਦੀ ਹੈ 11 ਤੇ 12 ਨਵੰਬਰ ਦੀ ਰਾਤ ਨੂੰ। ਸੋ ਉੱਥੇ ਸਿਰ ਜਿਹੜਾ ਹੈ ਉਹ ਬਹੁਤ ਸਾਰੇ ਲਿਖਾਰੀਆਂ ਦਾ, ਲੇਖਕਾਂ ਦਾ ਇਹਦਾ ਜ਼ਿਕਰ ਮਿਲਦਾ। ਸੋ ਉਸ ਸਥਾਨ ਤੋਂ ਗੁਰੂ ਤੇਗ ਬਹਾਦਰ ਸਾਹਿਬ ਦਾ ਸਿਰ ਚੁੱਕਣ ਵਾਸਤੇ, ਸੀਸ ਚੁੱਕਣ ਵਾਸਤੇ ਬਾਬਾ ਸਦਾਨੰਦ ਜੀ ਆਪਣੇ ਪਿਤਾ ਭਾਈ ਸਦਾਨੰਦ ਜੀ ਦਾ ਸਿਰ ਜਿਹੜਾ ਗੁਰੂ ਤੇਗ ਬਹਾਦਰ ਦੇ ਸਿਰ ਜਿਸ ਸਥਾਨ ਤੇ ਪਿਆ ਉੱਥੇ ਰੱਖਦੇ ਤੇ ਧੜ ਜਿਹੜਾ ਉਸ ਸਥਾਨ ਤੇ ਰੱਖਦੇ ਨੇ।
ਬੋਲੇ ਸੋ ਨਿਹਾਲ।
ਜਿਸ ਸਥਾਨ ਤੇ ਗੁਰੂ ਤੇਗ ਬਹਾਦਰ ਦਾ ਧੜ ਪਿਆ ਸੀਗਾ। ਸੋ ਉੱਥੋਂ ਪਲਾਨ ਦੇ ਤਹਿਤ ਜਿਹੜਾ ਸਿਰ ਵੀ ਚੁੱਕਿਆ ਜਾਂਦਾ, ਧੜ ਵੀ ਚੁੱਕਿਆ ਜਾਂਦਾ। ਧੜ ਦਾ ਜਿਹੜਾ ਸੰਸਕਾਰ ਜਿੱਥੇ ਅੱਜ ਕੱਲ੍ਹ ਗੁਰਦੁਆਰਾ ਬੰਗਲਾ ਸਾਹਿਬ ਨਹੀਂ, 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 ਸੀਸਗੰਜ ਨਹੀਂ, ਦਿੱਲੀ ਦੇ ਵਿੱਚ ਗੁਰਦੁਆਰਾ ਹੈ ਬੰਗਲਾ ਸਾਹਿਬ ਦੇ ਨੇੜੇ, ਉੱਥੇ ਉਹਨਾਂ ਦਾ ਸੰਸਕਾਰ ਕੀਤਾ ਗਿਆ, ਧੜ ਦਾ ਸੰਸਕਾਰ ਕੀਤਾ ਗਿਆ। ਤੇ ਜਿਹੜਾ ਸਿਰ ਸੀਗਾ ਉਹ ਉੱਥੋਂ ਪਹਿਲੀ ਰਾਤ ਜਿਹੜੀ ਤਰਾਵੜੀ ਉਹ ਗੁਜ਼ਾਰਦੇ ਨੇ, ਦੂਸਰੀ ਰਾਤ ਜਿਹੜੀ ਅੰਬਾਲੇ ਗੁਜ਼ਾਰਦੇ ਨੇ, ਤੀਸਰੀ ਰਾਤ 14 ਤੇ 15 ਦੀ ਜਿਹੜੀ ਇਹ ਨਾਢਾ ਸਾਹਿਬ ਗੁਜ਼ਾਰਦੇ ਤੇ ਸਵੇਰੇ ਅਰਲੀ ਮਾਰਨਿੰਗ ਇੱਥੇ ਅੱਜ ਦੇ ਦਿਨ ਗੁਰੂ ਤੇਗ ਬਹਾਦਰ ਸਾਹਿਬ ਦਾ ਭਾਈ ਜੈਤਾ ਜੀ ਸੀਸ ਲੈ ਕੇ ਪਹੁੰਚਦੇ ਨੇ। ਤੇ ਇਸ ਸਥਾਨ ਤੇ ਹੀ ਜਦੋਂ ਗੁਰੂ ਗੋਬਿੰਦ ਰਾਏ ਜੀ, ਉਸ ਵੇਲੇ ਜੋ ਉਹਨਾਂ ਦਾ ਨਾਮ ਹੈ, ਗੁਰੂ ਗੋਬਿੰਦ ਸਿੰਘ ਜੀ ਇੱਥੇ ਆ ਕੇ ਉਹਨਾਂ ਨੂੰ ਪੁੱਛਦੇ ਨੇ ਵੀ ਹਾਂ ਸੁਣਾ ਜੈਤਿਆ, ਇਹ ਸਾਰਾ ਕੁਝ ਜਦੋਂ ਕਿਵੇਂ ਵਾਪਰਿਆ? ਉਹ ਸਾਰਾ ਜਦੋਂ ਹਾਲ ਸੁਣਾਉਂਦੇ ਨੇ ਵੀ ਉੱਥੇ ਜਿਹੜਾ ਜਿਵੇਂ ਵਾਪਰਿਆ, ਜੋ ਕੁਝ ਵਾਪਰਿਆ, ਉਹ ਬਹੁਤ ਜਿਹੜਾ ਬੁਰਾ ਸੀ ਵੀ ਕੋਈ ਸਿੱਖ ਜਿਹੜਾ ਅੱਗੇ ਨਹੀਂ ਸੀ ਆ ਰਿਹਾ। ਸੋ ਪਲਾਨ ਦੇ ਤਹਿਤ ਜਿਸ ਢੰਗ ਦੇ ਨਾਲ ਸਿਰ ਚੁੱਕ ਕੇ ਸਾਰੀ ਵਾਰਤਾ ਉਹਨਾਂ ਨੂੰ ਦੱਸੀ ਜਾਂਦੀ ਹੈ। ਸੋ ਬਾਹਰ ਗੁਰੂ ਗੋਬਿੰਦ ਰਾਏ ਜੀ ਉਹਨਾਂ ਨੂੰ ਗਲ ਨਾਲ ਲਾ ਕੇ ਕਹਿੰਦੇ ਨੇ, ਉਸ ਵੇਲੇ ਵਰ ਦਿੰਦੇ ਨੇ। ਅੱਜ ਦੇ ਹੀ ਦਿਨ ਇਸੇ ਸਥਾਨ ਤੇ ਉਹ ਵਰ ਦਿੱਤਾ ਜਾਂਦਾ, ਤੁਮ ਰੰਗਰੇਟੇ ਗੁਰੂ ਕੇ ਬੇਟੇ। ਅੱਜ ਦੇ ਦਿਨ ਉਹਨਾਂ ਨੂੰ ਜਿਹੜਾ ਇਹ ਵਰ ਦਿੱਤਾ ਗਿਆ ਸੀਗਾ ਭਾਈ ਜੈਤਾ ਜੀ ਨੂੰ। ਉਸ ਦੀ ਅਣਸ ਬਣਸ ਜਿਹੜੀ ਅੱਜ ਸੋਢੀਆਂ ਦੀ ਅਣਸ ਬਣਸ ਜਿਹੜੀ ਇੱਥੇ ਬੈਠੀ ਹੈ। ਅਸੀਂ ਸੋਢੀ ਕਿਉਂ ਕਹਿੰਦੇ ਹਾਂ? ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਜੈਤਾ ਜੀ ਨੂੰ ਆਪਣੇ ਸੁਪੁੱਤਰ ਹੋਣ ਦਾ ਜਿਹੜਾ ਵਰ ਦਿੱਤਾ ਸੀਗਾ, ਗੁਰੂ ਕੇ ਬੇਟੇ ਕਿਹਾ ਸੀਗਾ। ਇਸ ਕਰਕੇ ਅਸੀਂ ਮਾਣ ਨਾਲ ਅਸੀਂ ਰੰਗਰੇਟੇ ਵੀ ਕਹਿੰਦੇ ਹਾਂ, ਅਸੀਂ ਆਪਣੇ ਆਪ ਨੂੰ ਸੋਢੀ ਵੀ ਕਹਿੰਦੇ ਹਾਂ। ਅਸੀਂ ਸੋਢੀਆਂ ਦੀ ਅਣਸ ਬਣਸ ਵਿੱਚੋਂ ਹਾਂ, ਜਿਹੜੇ ਗੁਰੂ ਗੋਬਿੰਦ ਸਿੰਘ ਜੀ ਮੁਖ ਚੋਂ ਜਿਹੜੇ ਉਚਾਰੇ ਹੋਏ ਸ਼ਬਦਾਂ ਦੇ ਅਨੁਸਾਰ। ਸੋ ਅੱਜ ਦੇ ਦਿਨ ਅਸੀਂ ਇਹ ਪਹਿਲਾ ਜਿਹੜਾ ਚੇਤਨਾ ਮਾਰਚ ਆਰੰਭ ਕਰਨ ਲੱਗੇ ਹਾਂ। ਇਸ ਦੀ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ। ਅਸੀਂ ਗੁਰੂ ਸਾਹਿਬ ਅੱਗੇ ਅਰਦਾਸ ਕੀਤੀ ਹੈ, ਅੱਗੇ ਅਰਦਾਸ ਕਰਾਂਗੇ ਕਿ ਇਸੇ ਤਰ੍ਹਾਂ ਜਿਹੜੀਆਂ ਸੰਗਤਾਂ ਨੇ, ਉਹ ਸੰਗਤਾਂ ਜਿਹੜੀਆਂ ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਆਪਣੇ ਗਲ ਨਾਲ ਲਾ ਕੇ ਕਿਹਾ ਸੀਗਾ, ਰੰਗਰੇਟੇ ਗੁਰੂ ਕੇ ਬੇਟੇ, ਉਹਨਾਂ ਸਾਰੀਆਂ ਸੰਗਤਾਂ ਨੂੰ, ਸਮੂਹ ਸੰਗਤਾਂ ਨੂੰ ਜਿਹੜਾ ਅਸੀਂ ਸਾਰੇ ਲੋਕਾਂ ਨੂੰ ਜੋੜ ਕੇ ਇਹ ਗੁਰੂ ਦੇ ਲੜ ਜਿਹੜਾ ਲਾਉਣ ਵਾਸਤੇ ਇਹ ਸਾਡਾ ਇੱਕ ਆਰੰਭ ਹੈ, ਇੱਕ ਕੋਸ਼ਿਸ਼ ਹੈ। ਤੇ ਜਿਹੜੇ ਸ਼ਹੀਦ ਉਸ ਵੇਲੇ ਜਿਹੜੀ ਬਹੁਤ, ਜਿਨ੍ਹਾਂ ਦੀ ਸ਼ਹੀਦੀ ਉਸ ਵੇਲੇ ਬੜੀ ਇੰਪੋਰਟੈਂਟ ਹੈ, ਸਾਰੇ ਸ਼ਹੀਦ ਜਿਹੜੇ ਸਮਕਾਲੀ ਨੇ ਉਹ ਬਹੁਤੇ ਬਹੁਤ ਸਤਿਕਾਰਯੋਗ ਨੇ, ਪਰ ਗੁਰੂ ਸਾਹਿਬ ਦਾ ਸਿਰ ਧੜ ਚੁੱਕਣ ਵਾਸਤੇ ਭਾਈ ਸਦਾਨੰਦ ਜੀ, ਜਿਹੜੇ ਬਾਬੇ ਜੈਤਾ ਜੀ ਦੇ ਪਿਤਾ ਜੀ ਸਨ, ਉਹਨਾਂ ਦੇ ਵੀ ਉੱਥੇ ਸ਼ਹੀਦੀ ਹੁੰਦੀ ਹੈ। 350 ਸਾਲਾ ਹੀ ਭਾਈ ਸਦਾਨੰਦ ਜੀ ਦੀ ਸ਼ਹੀਦੀ ਨੂੰ ਹੋ ਗਏ ਨੇ, 350 ਸਾਲਾ ਗੁਰੂ ਸਾਹਿਬ ਦੀ ਸ਼ਹੀਦੀ ਨੂੰ। ਉਹਨਾਂ ਦੇ ਸਮਕਾਲੀ ਭਾਈ ਮਤੀ ਦਾਸ, ਸਤੀ ਦਾਸ ਤੇ ਭਾਈ ਦਿਆਲਾ ਜੀ, ਚਾਰ ਸਿੱਖ ਉਸ ਦਿਨ ਜਿਹੜੇ ਰਾਤ ਨੂੰ ਸ਼ਹੀਦ ਹੁੰਦੇ ਨੇ। ਉਹਨਾਂ ਦੀ ਸ਼ਹੀਦੀ ਵਜੋਂ ਅੱਜ ਦਾ ਜੋ ਦਿਨ ਹੈ, ਇੱਥੋਂ ਮਨਾਉਣ ਦੀ ਜਿਹੜੀ ਸਾਡੀ ਆਰੰਭਤਾ ਅੱਜ ਗੁਰੂ ਸਾਹਿਬ ਦੀ ਕਿਰਪਾ ਸਦਕਾ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਉਹ ਜਿਹੜੀ ਕੀਤੀ ਜਾ ਰਹੀ ਹੈ। ਇਸ ਸਥਾਨ ਤੋਂ ਅਸੀਂ ਅੱਜ ਆਪਣੇ ਚਾਲੇ ਪਾਵਾਂਗੇ। ਇੱਥੋਂ ਕਿਲ੍ਹਾ ਆਨੰਦਗੜ੍ਹ ਸਾਹਿਬ ਜਾਵਾਂਗੇ। ਕਿਲ੍ਹਾ ਆਨੰਦਗੜ੍ਹ ਸਾਹਿਬ ਜਿਸ ਸਥਾਨ ਤੇ ਭਾਈ ਜੈਤਾ ਜੀ ਦਾ ਘਰ ਸੀਗਾ ਜਿੱਥੇ ਉਹ ਰਿਹਾ ਕਰਦੇ ਸੀਗੇ, ਉੱਥੇ ਨਤਮਸਤਕ ਹੋਣ ਤੋਂ ਬਾਅਦ ਤਖਤ ਸ੍ਰੀ ਕੇਸਗੜ੍ਹ ਸਾਹਿਬ ਨਤਮਸਤਕ ਹੋਵਾਂਗੇ। ਉੱਥੇ ਨਤਮਸਤਕ ਹੋਣ ਤੋਂ ਬਾਅਦ ਫਿਰ ਜਾ ਕੇ ਸਮਾਪਨ ਸਮਾਰੋਹ ਹੈ ਸਾਡਾ, ਉਹ ਹੋਵੇਗਾ ਗੁਰਦੁਆਰਾ ਸੀਸਗੰਜ ਸਾਹਿਬ ਆਨੰਦਪੁਰ ਸਾਹਿਬ ਵਿਖੇ। ਉਸ ਤੋਂ ਬਾਅਦ ਜਿਉਂ ਹੀ ਸਾਡਾ ਸਮਾਪਤ ਹੋਵੇਗਾ, ਅਸੀਂ ਫਿਰ ਆਪਣੀਆਂ ਗੱਡੀਆਂ ਵਿੱਚ ਬੈਠਣਾ ਹੈ, ਬੱਸਾਂ ਵਿੱਚ ਬੈਠਣਾ ਹੈ ਤੇ ਖਾਲਸਾ ਕਾਲਜ, ਗੁਰੂ ਤੇਗ ਬਹਾਦਰ ਖਾਲਸਾ ਕਾਲਜ ਇੱਥੇ ਆਨੰਦਪੁਰ ਸਾਹਿਬ, ਉੱਥੇ ਪਹੁੰਚਣਾ। ਉਸ ਥਾਂ ਤੇ ਜਿਹੜੀਆਂ ਗੁਰਮਤਿ ਵਿਚਾਰਾਂ ਹੋਣੀਆਂ ਨੇ, ਸਕਾਲਰ ਸਾਹਿਬਾਨ ਆ ਰਹੇ ਨੇ। ਸੋ ਸਾਰੀਆਂ ਸੰਗਤਾਂ, ਇਹ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਗੁਰੂ ਸਾਹਿਬ ਦੀ ਕਿਰਪਾ ਸਦਕਾ, ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ, ਸੋ ਹੁਣ ਅਸੀਂ ਚਾਲੇ ਪਾਉਣੇ ਨੇ। ਇਹ ਸਾਡੀ ਜਿਹੜੀ ਸਾਰੀ ਸੰਗਤਾਂ ਨੂੰ ਬੇਨਤੀ, ਅੱਜ ਦਾ ਜੋ ਪਲਾਨ ਹੈ। ਸੋ ਇੱਥੋਂ ਜਦੋਂ ਸਾਡਾ ਸਮਾਗਮ ਖਤਮ ਹੋ ਗਿਆ, ਤਕਰੀਬਨ 2 ਵਜੇ ਹੋ ਜਾਣਾ, ਫਿਰ ਅਸੀਂ ਆਪੋ ਆਪਣੇ ਜਿਹੜੇ ਘਰਾਂ ਨੂੰ ਚਾਲੇ ਪਾ ਦੇਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।